ਤੇ ਅੱਜ ਦਾਣਾ ਮੰਡੀ ਦੀ ਥਾਂ ਐਸਡੀਐਮ ਦਫ਼ਤਰ ਦੇ ਬਾਹਰ ਝੋਨਾ ਲਾਉਣ ਦੀ ਕਿਉਂ ਲਾਉਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ, ਤੇ ਅੱਜ ਪੂਰੀ ਦੀ ਪੂਰੀ ਪੰਜਾਬ ਕਿਸਾਨ ਯੂਨੀਅਨ ਬਾਗੀ ਦੀ ਕੋਰ ਕਮੇਟੀ ਤੇ ਪਲੱਸ ਜ਼ਿਲ੍ਹੇ ਦੀ ਟੀਮ ਇੱਥੇ ਪਹੁੰਚੀ ਏ। ਕਾਰਨ ਇਹ ਸਭ ਨੂੰ ਪਤਾ ਹੈ ਕਿ ਜਿਹੜਾ ਇੱਕ ਨਵੰਬਰ ਤੋਂ ਜੋ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਈ ਸੀਗੀ, ਹਾਂ ਇੱਕ ਅਕਤੂਬਰ ਤੋਂ ਜਿਹੜੀ ਸਰਕਾਰੀ ਖਰੀਦ ਜਿਹੜੀ ਸ਼ੁਰੂ ਹੋਈ ਸੀ, ਲਗਭਗ ਡੇਢ ਮਹੀਨਾ ਹੋ ਚੁੱਕਿਆ ਏ। ਪਰੰਤੂ ਜਿਹੜਾ ਇਹ ਮੰਡੀਆਂ ਦੇ ਵਿੱਚ ਜਿਹੜੀ ਕਿਸਾਨ ਕਹਿੰਦਾ ਹੁੰਦਾ ਕਿ ਮੈਂ ਫਸਲ ਸਿੱਟਣ ਜਾ ਰਿਹਾ, ਤੇ ਇਸ ਵਾਰੀ ਉਹ ਸ਼ਬਦ ਜਿਹੜਾ ਸਿੱਟਣਾ ਸੀਗਾ ਉਹ ਬਿਲਕੁਲ ਸਾਬਤ ਹੋ ਗਿਆ ਕਿ ਸਿੱਟਣ ਦੀ ਨੌਬਤ ਹੀ ਆਈ ਏ। ਲਗਭਗ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਤੋਂ ਜਿਹੜਾ ਹੈਗਾ ਅਸੀਂ ਆਪਣੀ ਫਸਲ ਜਿਹੜੀ ਹੈਗੀ ਆ, ਝੋਨੇ ਦੀ ਫਸਲ ਜਿਹੜੀ ਹੈਗੀ ਆ, ਛੇ ਮਹੀਨੇ ਦੀ ਕਿਰਤ ਕਮਾਈ ਮੰਡੀਆਂ ਦੇ ਵਿੱਚ ਰੱਖ ਕੇ ਜਿਹੜਾ ਹੈਗਾ ਇਹ ਅਸੀਂ ਉੱਥੇ ਬੈਠੇ ਆ, ਖੱਜਲ ਖਰਾਬ ਹੋ ਰਹੇ ਆ। ਤੇ ਅੱਜ ਜਿਹੜੇ ਹੈਗੇ ਆ ਇੰਸਪੈਕਟਰ ਆਉਂਦੇ ਨੇ ਔਰ ਤੁਹਾਡੇ ਜਿਹੜੇ ਪੈਰਾਂ ਥੱਲੇ ਢੇਰੀ ਪਈ ਏ, ਇਸ ਢੇਰੀ ਨੂੰ ਦੇਖ ਕੇ ਪਰਸੋਂ ਕਬੀਰਪੁਰ ਮੰਡੀ ਦੇ ਵਿੱਚ ਇੰਸਪੈਕਟਰ ਕਹਿੰਦਾ ਇਹਦਾ ਤਾਂ ਰੰਗ ਬਦਲ ਗਿਆ। ਹੁਣ ਰੰਗ ਤਾਂ ਬਦਲਣਾ ਹੀ ਬਦਲਣਾ ਏ। ਵੀਹ ਦਿਨ ਹੋ ਗਏ, ਔਨ the record ਗੱਲ ਕਰ ਰਹੇ ਆ ਕਿ ਵੀਹ ਦਿਨ ਹੋ ਗਏ ਇਸ ਢੇਰੀ ਨੂੰ ਮੰਡੀ ਦੇ ਵਿੱਚ ਪਈ ਨੂੰ। ਜਿਹੜਾ ਮੌਸਮ ਚੱਲ ਰਿਹਾ ਏ, ਨਮੀ ਦਾ ਮੌਸਮ ਚੱਲ ਰਿਹਾ ਏ, ਨਵੰਬਰ ਜਿਹੜਾ ਹੈਗਾ ਏ ਉਹ ਅੱਧ ਤੱਕ ਪਹੁੰਚ ਚੁੱਕਿਆ ਏ। ਜਿਹੜੀਆਂ ਰਾਤ ਨੂੰ ਤਰੇਲ ਪੈਂਦੀ ਏ, ਉਹਦੇ ਨਾਲ ਰੰਗ ਤਾਂ ਭਾਈ ਚੇਂਜ ਹੋਣਾ ਹੀ ਹੋਣਾ ਏ। ਸੋ ਇਸ ਸੰਬੰਧੀ ਜਿਹੜਾ ਹੈ ਅਸੀਂ ਐਸ ਡੀ ਐਮ ਸੁਲਤਾਨਪੁਰ ਲੋਧੀ ਨਾਲ ਫੋਨ ਦੇ ਉੱਪਰ ਰਾਬਤਾ ਕੀਤਾ ਸੀਗਾ ਪਿਛਲੇ ਦਿਨੀ, ਚਾਰ ਪੰਜ ਦਿਨ ਪਹਿਲਾਂ। ਉਸ ਤੋਂ ਬਾਅਦ ਚੇਅਰਮੈਨ ਜਿਹੜੇ ਇੱਥੋਂ ਦੇ ਹੈਗੇ ਮਾਰਕੀਟ ਕਮੇਟੀ ਦੇ, ਉਹਨਾਂ ਨਾਲ ਮੀਟਿੰਗ ਕੀਤੀ, ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ, ਡਿਪਟੀ ਡੀਸੀ ਸਾਹਿਬ ਦੇ ਨਾਲ ਮੀਟਿੰਗ ਕੀਤੀ, ਮੁੱਖ ਮੰਤਰੀ ਦੇ ਨਾਲ ਵੀ ਗੱਲਾਂ ਬਾਤਾਂ ਹੋਈਆਂ, ਪਰੰਤੂ ਕਿਸੇ ਨੇ ਵੀ ਕੋਈ ਲੜ ਪੱਲਾ ਨਹੀਂ ਫੜਾਇਆ ਸਿਵਾਏ ਆਸ਼ਵਾਸਨ ਤੋਂ। ਤੁਸੀਂ ਪੂਰੇ ਪੰਜਾਬ ਦੀਆਂ ਮੰਡੀਆਂ ਦੇ ਹਾਲਾਤ ਦੇ ਦੇਖ ਚੁੱਕੇ ਹੋ ਕਿ ਤਿੰਨ ਸੌ ਜਿਹੜੀਆਂ ਛੱਬੀ ਮੰਡੀਆਂ ਜਿਹੜੀਆਂ ਨੌਂ ਤਰੀਕ ਨੂੰ ਇੱਕ ਪੱਤਰ ਜਾਰੀ ਕਰਕੇ ਗਿਆਰਾਂ ਤਰੀਕ ਤੋਂ ਜਿਹੜੀਆਂ ਤਿੰਨ ਸੌ ਛੱਬੀ ਮੰਡੀਆਂ 'ਚ ਸਰਕਾਰੀ ਖਰੀਦ ਜਿਹੜੀ ਹੈਗੀ ਆ ਉਹ ਬੰਦ ਕਰ ਦਿੱਤੀ ਗਈ ਆ, ਤੇ ਲਗਭਗ ਜਿਹੜਾ ਹੈਗਾ ਇਹ ਉਨੱਤੀ ਤੋਂ ਲੈ ਕੇ ਪੈਂਤੀ ਪਰਸੈਂਟ ਤੱਕ ਜਿਹੜਾ ਝੋਨਾ ਹੈ ਉਹ ਹਜੇ ਵੀ ਮੰਡੀਆਂ ਦੇ ਵਿੱਚ ਪਿਆ ਏ। ਸੋ ਇਸ ਲਈ ਮਜਬੂਰਨ ਅੱਜ ਸਾਨੂੰ ਐਸਡੀਐਮ ਦਫ਼ਤਰ ਵਿਖੇ ਆਪਣਾ ਝੋਨਾ ਲਾਉਣਾ ਪਿਆ ਕਿ ਮੰਡੀਆਂ ਦੇ ਵਿੱਚ ਭਾਈ ਨਹੀਂ ਵਿਕਦਾ, ਜੇ ਸ਼ਾਇਦ ਐਸਡੀਐਮ ਮੈਡਮ ਜਿਹੜੇ ਹੈਗੇ ਸੁਲਤਾਨਪੁਰ ਲੋਧੀ ਦੇ, ਉਹੀ ਸਾਡਾ ਝੋਨਾ ਵਿਕਾ ਦੇਣ।
ਜਿਹੜੀ ਝੋਨੇ ਦੀ ਮੁੱਲ ਐਮਐਸਪੀ ਦਾ ਤੈਅ ਹੈ, ਪੇਮੈਂਟ ਤਾਂ ਉਸੇ ਹਿਸਾਬ ਨਾਲ ਹੀ ਹੋ ਰਹੀ ਹੈ, ਫਿਰ ਕੁੰਡੀ ਹੈ ਕਿੱਥੇ ਸਰ?
ਦੇਖੋ ਜੀ, ਜਿਹੜੀ ਤੇਈ ਸੌ ਵੀਹ ਰੁਪਏ ਐਮਐਸਪੀ ਆ ਤੇ ਐਮਐਸਪੀ ਦੇ ਹਿਸਾਬ ਦੇ ਨਾਲ ਹੀ ਅਕਾਊਂਟ ਦੇ ਵਿੱਚ ਪੈਸੇ ਆ ਰਹੇ ਨੇ। ਫੋਰ ਐਗਜ਼ਾਮਪਲ ਅਸੀਂ ਗੱਲ ਕਰੀਏ ਕਿ ਜੇ ਇੱਕ ਜ਼ਿਮੀਂਦਾਰ ਦੀ ਸੌ ਬੋਰੀ ਗਿਣੀ ਜਾਂਦੀ ਹੈ ਤੇ ਕੱਚੀ ਪਰਚੀ ਜੇ ਸੌ ਬੋਰੀ ਦੀ ਕੱਟੀ ਜਾਂਦੀ ਹੈ, ਤੇ ਜਿਹੜਾ ਉਹ ਆੜਤੀਏ ਦਾ ਮੁਨੀਮ ਹੈ, ਉਹ ਸਾਰਾ ਹਿਸਾਬ ਕਿਤਾਬ ਲਾ ਕੇ ਤੇਈ ਸੌ ਵੀਹ ਦੇ ਨਾਲ ਲਗਭਗ ਪੈਂਹਠ ਸੱਤਰ ਜਿਹੜੀਆਂ ਬੋਰੀਆਂ ਨੇ ਉਹ ਖਾਤੇ 'ਚ ਪਾਉਂਦਾ ਏ। ਤੇ ਜਿਹੜਾ ਜੇ ਫਾਰਮ ਹੈ, ਸਾਨੂੰ ਹਜੇ ਤੱਕ ਜੇ ਫਾਰਮ ਵੈਸੇ ਮਿਲਿਆ ਨਹੀਂ ਕਿਸੇ ਨੂੰ, ਪਰ ਸਾਨੂੰ ਪੂਰੀ ਸ਼ੱਕ ਹੈ ਕਿ ਜਿਹੜਾ ਜੇ ਫਾਰਮ ਹੈ ਉਹ ਵੀ ਤੇਈ ਸੌ ਵੀਹ ਦੇ ਨਾਲ ਹੀ ਆਊਗਾ। ਪਰ ਸਾਡੇ ਕੋਲ ਕੱਚੀਆਂ ਪਰਚੀਆਂ ਨੇ, ਉਹ ਕੋਈ ਉੱਨੀ ਸੌ ਤੀਹ ਦੀ ਹੈ, ਕੋਈ ਉੱਨੀ ਸੌ ਪੰਜਾਹ ਦੀ ਹੈ, ਕੋਈ ਉੱਨੀ ਸੌ ਅੱਸੀ ਦੀ ਹੈ, ਕੋਈ ਵੀਹ ਸੌ ਪੰਜਾਹ ਦੀ ਹੈ, ਕੋਈ ਇੱਕੀ ਸੌ ਦੀ ਹੈ। ਲਗਭਗ ਦੋ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਜਿਹੜਾ ਕੱਟ ਲੱਗਿਆ ਏ, ਉਹ ਇੱਕ ਬਹੁਤ ਵੱਡਾ ਘਪਲਾ ਏ। ਤੇ ਅਸੀਂ ਅੱਜ ਸ਼ਰੇਆਮ ਇਹ ਗੱਲ ਕਹਿੰਦੇ ਆ ਕਿ ਆੜਤੀਆ ਤੇ ਸੈਲਰ ਮਾਲਕ ਤੇ ਪ੍ਰਸ਼ਾਸਨ ਤੇ ਸਰਕਾਰਾਂ ਇਹ ਚਾਰੇ ਰਲ ਮਿਲ ਕੇ ਸਾਰਾ ਕੰਮ ਕਰ ਰਹੇ ਨੇ, ਜਿਹੜਾ ਇਹ ਚਾਰ ਸੌ ਰੁਪਏ ਤੱਕ ਦਾ, ਕਿਉਂਕਿ ਮੇਨ ਮਸਲਾ ਤਾਂ ਪੀ ਆਰ ਇੱਕ ਸੌ ਛੱਬੀ ਦਾ ਸੀਗਾ ਨਾ, ਪਰ ਜਿਹੜੀਆਂ ਬਾਕੀ ਵੀ ਕਿਸਮਾਂ ਸੀਗੀਆਂ ਉਹਨਾਂ ਨੂੰ ਵੀ ਨਹੀਂ ਖਰੀਦਿਆ ਜਾ ਰਿਹਾ। ਇਹਦਾ ਮਤਲਬ ਉਸ ਅਫਵਾਹ ਦੇ ਵਿੱਚ ਜਿਹੜੀ ਅਫਵਾਹ ਉਡਾਈ ਗਈ ਸੀ ਪੀ ਆਰ ਇੱਕ ਸੌ ਛੱਬੀ ਦੀ, ਉਹਦੇ ਵਿੱਚ ਹੀ ਸਾਰੀਆਂ ਚੀਜ਼ਾਂ ਨੂੰ ਕਵਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੁਣ ਮੰਗ ਕੀ ਹੈ ਤੁਹਾਡੀ ਅਖੀਰ ਦੇ ਵਿੱਚ, ਜੇਕਰ ਪ੍ਰਸ਼ਾਸਨ ਖੋਲੂਗਾ ਜਾਂ ਕੀ ਅਗਲਾ ਐਕਸ਼ਨ ਹੈ?
ਦੇਖੋ ਜੀ, ਨਹੀਂ ਤਾਂ ਅਸੀਂ ਮੰਡੀਆਂ 'ਚ ਵੀ ਬੈਠੇ ਆ ਨਾ ਪਿਛਲੇ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਤੋਂ ਅਸੀਂ ਇੱਥੇ ਪੱਕੇ ਬੈਠੇ ਆ। ਹੋਰ ਵੀ ਟਰਾਲੀਆਂ ਸਾਡੀਆਂ ਖੜੀਆਂ ਨੇ ਪਿੱਛੇ, ਕਬੀਰਪੁਰ ਮੰਡੀ 'ਚ ਖੜੀਆਂ ਨੇ, ਸੁਲਤਾਨਪੁਰ ਮੰਡੀ 'ਚ ਖੜੀਆਂ ਨੇ। ਜਿਹੜੀਆਂ ਬੋਰੀਆਂ ਲਗਭਗ ਸਰਦਾਰ ਬੋਹੜ ਸਿੰਘ ਹਜ਼ਾਰਾ ਦੀ ਨੌ ਸੌ ਬੋਰੀ ਭਰੀ ਪਈ ਹੈ, ਉਹ ਸਾਰੀਆਂ ਬੋਰੀਆਂ ਵੀ ਇੱਥੇ ਲਿਆਵਾਂਗੇ, ਕਿਉਂਕਿ ਨਾ ਤਾਂ ਉਹਨਾਂ ਦੀ ਚੁਕਾਈ ਹੋ ਰਹੀ ਹੈ ਤੇ ਨਾ ਜਿਹੜੀ ਸਾਡੀ ਹੈਗੀ ਆ ਫਸਲ ਦਾ ਪੂਰਾ ਮੁੱਲ ਲੱਗ ਰਿਹਾ। ਜਿੰਨਾ ਚਿਰ ਸਾਰੀ ਦੀ ਸਾਰੀ ਸੁਲਤਾਨਪੁਰ ਮੰਡੀ ਦੇ ਵਿੱਚ ਇਹਨਾਂ ਦਾ ਮੋਇਸਚਰ ਚੈੱਕ ਕਰਕੇ ਤੇ ਜਿੰਨਾ ਚਿਰ ਖੇਤੀਬਾੜੀ ਵਿਭਾਗ ਦੇ ਮਾਹਿਰ ਲਿਖ ਕੇ ਨਹੀਂ ਦਿੰਦੇ ਕਿ ਇਸ ਮੌਸਮ ਦੇ ਵਿੱਚ ਸਤਾਰਾਂ ਮੋਇਸਚਰ ਆ ਸਕਦਾ ਹੈ ਕਿਸੇ ਵੀ ਝੋਨੇ ਦਾ, ਉਨੀ ਦੇਰ ਤੱਕ ਇਹ ਮੋਰਚਾ ਹੁਣ ਇੱਥੇ ਪੱਕਾ ਲੱਗ ਚੁੱਕਿਆ ਹੈ। ਇਸ ਤੋਂ ਅੱਗੇ ਜੋ ਵੀ ਹੋਊਗਾ, ਚਾਹੇ ਸਾਨੂੰ ਇੱਥੇ ਦਸ ਦਿਨ ਬੈਠਣਾ ਪਵੇ, ਚਾਹੇ ਮਹੀਨਾ ਬੈਠਣਾ ਪਵੇ, ਜਿੰਨਾ ਚਿਰ ਸਾਰੇ ਦੇ ਸਾਰੇ ਸੁਲਤਾਨਪੁਰ ਮੰਡੀ ਤੇ ਕਬੀਰਪੁਰ ਮੰਡੀ ਦੇ ਵਿੱਚੋਂ ਝੋਨਾ ਨਹੀਂ ਚੱਕਿਆ ਜਾਂਦਾ ਤੇ ਸੰਬੰਧਿਤ ਆੜ੍ਹਤੀਆਂ ਦੇ ਉੱਤੇ ਤੇ ਸੰਬੰਧਿਤ ਸੈਲਰ ਮਾਲਕਾਂ ਦੇ ਉੱਤੇ, ਜਿਨ੍ਹਾਂ ਦੀਆਂ ਸਾਡੇ ਕੋਲ ਰਿਕਾਰਡਿੰਗਾਂ ਵੀ ਪ੍ਰੋਪਰ ਹੈਗੀਆਂ ਨੇ ਕਿ ਜਿਹੜੇ ਸ਼ਰੇਆਮ ਪੈਸੇ ਮੰਗ ਰਹੇ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ, ਉਹਨਾਂ ਦੇ ਲਾਇਸੈਂਸ ਰੱਦ ਨਹੀਂ ਹੁੰਦੇ, ਸੈਲਰ ਮਾਲਕਾਂ ਨੂੰ ਜਿਹੜਾ ਹੈਗਾ ਬਲੈਕ ਲਿਸਟ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਇਹ ਧਰਨਾ ਮੋਰਚਾ ਜਾਰੀ ਰਹੂਗਾ ਜੀ।
ਓਕੇ, ਮੈਂ ਕਰਦਾ।
ਥੋੜਾ ਸਾ।
ਓਕੇ।
ਮੈਮ, ਕਿਸਾਨਾਂ ਵੱਲੋਂ ਅੱਜ ਘਿਰਾਓ ਕੀਤਾ ਗਿਆ ਹੈ ਤੁਹਾਡੇ ਦਫ਼ਤਰ ਦਾ। ਤੁਹਾਡੇ ਦਫ਼ਤਰ ਦੇ ਬਾਹਰ ਜਿਹੜੀਆਂ ਕਿਸਾਨਾਂ ਵੱਲੋਂ ਆਪਣੇ ਝੋਨੇ ਦੀਆਂ ਢੇਰੀਆਂ ਲਗਾਈਆਂ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ ਮਾਮਲੇ ਨੂੰ?
ਹੂੰ। ਅ, ਸਾ- ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਇਹ ਜਿਹੜੇ ਕਿਸਾਨ ਆਏ ਸੀਗੇ, ਉਹਨਾਂ ਦਾ ਹੁਣ ਆਪਣੇ ਦਫ਼ਤਰ ਦੇ ਵਿੱਚ ਸਾਰੇ ਮਾਰਕੀਟ ਕਮੇਟੀ ਤੋਂ ਅ, ਤੇ ਬਾਕੀ ਆਪਣੇ ਇੰਸਪੈਕਟਰ ਸਾਹਿਬਾਨ, ਡੀਐਸਪੀ ਸਾਹਿਬ ਵੀ ਬੈਠੇ ਹੈਗੇ ਹੈ, ਤਾਂ ਸਾਰਿਆਂ ਨੇ ਡਿਸਕਸ਼ਨ ਕੀਤੀ ਹੈ। ਅ, ਧਿਆਨ 'ਚ ਇਹ ਆਇਆ ਸੀਗਾ ਕਿ ਇਹ ਮਾਲ ਜਿਹੜਾ ਸੀਗਾ ਥੋੜਾ ਖਰਾਬ ਸੀਗਾ ਤੇ ਇਹ ਹਰ ਵਾਰੀ ਹੁੰਦਾ ਹੈ ਕਿ ਕਦੇ-ਕਦੇ ਉਹ ਕੰਡੀਸ਼ਨਸ ਮੀਟ ਨਹੀਂ ਕਰਦੇ।
ਤਾਂ ਕਰਕੇ ਯੂਜੂਅਲੀ ਆਪਣੇ ਸਿਸਟਮ ਦੇ ਵਿੱਚ ਜੋ ਆੜ੍ਹਤੀਆ ਹੈਗੇ ਹੈ, ਸ਼ੈਲਰਸ ਹੈਗੇ, ਕਦੇ ਕਦੇ ਉਹ ਮੰਨਦੇ ਨਹੀਂ ਹੈਗੇ ਆ, because ਦੇਖੋ, ਸਰਕਾਰੀ ਹਦਾਇਤਾਂ ਵੀ ਹੁੰਦੀਆਂ ਨੇ ਕਿ ਕੁਝ ਕੁਝ ਕੰਡੀਸ਼ਨਸ ਜਿਹੜੇ ਹੈਗੇ, they are non negotiable and these have been issued from the government, ਤੇ ਉਹਦੇ ਲਈ ਆਪਣੇ ਕੋਲ ਵੀ ਕੋਈ ਪਾਵਰ ਹੈ ਨਹੀਂ, ਇਹਨਾਂ ਦੇ ਕੋਲ ਵੀ ਕੋਈ ਪਾਵਰ ਹੈ ਨਹੀਂ ਟੂ ਇਗਨੋਰ them। ਤਾਂ ਉਹ ਚੀਜ਼ ਤਾਂ ਹੈਗੀ ਹੈ, ਬਟ ਹੈਵਿੰਗ ਸੈਡ that, ਆਪਾਂ ਨੇ ਇੱਥੇ ਇਹ ਸੋਲਿਊਸ਼ਨ ਆਫਰ ਕੀਤਾ ਸੀਗਾ ਕਿ ਪਹਿਲਾਂ ਆਪਾਂ ਚੈੱਕ ਤਾਂ ਕਰ ਲਈਏ ਪ੍ਰੋਪਰ ਤਰੀਕੇ ਨਾਲ। ਅ, ਤੇ ਉਹਦੇ ਲਈ ਅ, ਦੇਖੋ, ਐਸ ਡੀ ਐਮ ਦਫ਼ਤਰ ਦੇ ਵਿੱਚ ਇਹਦੇ ਲਈ ਕੋਈ ਪ੍ਰਬੰਧ ਹੈ ਨਹੀਂ, ਤਾਂ ਵੀ ਹੈਡ ਰਿਕੁਐਸਟਡ ਕਿ ਉੱਥੇ ਮੰਡੀ ਦੇ ਵਿੱਚ ਆ ਜਾਣ ਸਾਰੇ ਕਿਸਾਨ ਤੇ ਉੱਥੇ ਥੋੜਾ ਸਪਰੈਡ ਕਰਕੇ ਆਪਣੇ ਮਾਰਕੀਟ ਕਮੇਟੀ ਦੇ ਕੋਲ ਸਾਰੇ ਮੋਇਸਚਰ ਮਸ਼ੀਨਸ, ਪੱਖੇ ਪੁੱਖੇ ਲਗਾ ਕੇ ਆਪਾਂ ਚੈੱਕ ਕਰਾ ਸਕਦੇ ਹਾਂ। ਐਂਡ ਉਹ ਜਿਹੜੇ ਕੰਡੀਸ਼ਨਸ ਹੈਗੇ ਉਹ ਮੀਟ ਕਰਦੇ ਹੈਗੇ, ਨਹੀਂ ਕਰਦੇ ਹੈਗੇ, ਉਹ ਫਾਈਨਲ ਗੱਲ ਜਿਹੜੀ ਹੈਗੀ ਉੱਥੇ ਜਾ ਕੇ ਪਤਾ ਲੱਗੂਗਾ। ਤੇ we have engaged in that conversation. ਆਪਾਂ ਦੇਖਦੇ ਹਾਂ ਕਿਸਾਨ ਦਾ ਕੀ ਰਿਸਪੌਂਸ ਰਹਿੰਦਾ ਹੈ।
ਕਿਸਾਨਾਂ ਦਾ ਕਹਿਣਾ ਕਿ ਝੋਨਾ ਮੰਡੀ 'ਚ ਪਿਆ ਖਰਾਬ ਹੋ ਰਿਹਾ, ਸੋਲਾਂ ਦਿਨ ਤੋਂ ਬੈਠੇ ਸੀਗੇ, ਇਸ ਕਰਕੇ ਇਹਦੀ ਕੰਡੀਸ਼ਨ ਖਰਾਬ ਹੋਈ ਆ। ਨਾ ਉੱਥੇ ਕੋਈ ਇੰਸਪੈਕਟਰ ਪਹੁੰਚਿਆ ਤੇ ਨਾ ਉਹਦਾ ਕੋਈ ਭਰਾਈ ਕੀਤੀ।
ਅ, ਨਹੀਂ, ਸਪੈਸੀਫਿਕਲੀ ਇਸ ਗੱਲ ਦੇ ਉੱਤੇ ਇਹ ਗੱਲ ਸਹੀ ਹੈ ਨਹੀਂ, ਕਿਉਂਕਿ ਆਪਣੇ ਇੰਸਪੈਕਟਰਸ ਵੀ ਇੱਥੇ ਬੈਠੇ ਹੈਗੇ ਆ and in fact for this particular ਮਾਲ ਜਿਹੜਾ ਹੈਗਾ, ਅ, ਇਹ ਧਿਆਨ ਚ ਲਿਆਇਆ ਗਿਆ ਕਿ ਜਦੋਂ ਮਾਲ ਆਇਆ ਸੀਗਾ ਉਦੋਂ ਇਹ ਥੋੜਾ ਖਰਾਬ ਸੀਗਾ ਐਂਡ ਵੈਸੇ over time the conditions change, ਕਿਉਂਕਿ ਪਹਿਲਾਂ ਤੋਂ ਜੇ ਖਰਾਬ ਹੁੰਦਾ ਹੈ, ਉਹਦਾ ਬਾਅਦ ਚ ਥੋੜਾ ਹਾਲਤ ਖਰਾਬ ਹੋ ਹੀ ਜਾਂਦਾ ਹੈ ਹੋਰ। ਤੇ ਉਹ ਬ- ਬਸ ਉਹੀ ਗੱਲ ਹੈ। ਤੇ everything said and done, technical ਚੀਜ਼ਾਂ ਹੈਗੀਆਂ ਨੇ, ਉਹ ਇੱਥੇ ਬੈਠ ਕੇ ਮੈਂ ਵੀ ਕੁਝ ਦੱਸਾਂ ਕਿ ਦੇਖੋ ਇਹ ਖਰਾਬ ਹੈਗਾ, ਉਹ ਖਰਾਬ ਨਹੀਂ ਹੈਗਾ, ਇਹ ਵੀ ਸਹੀ ਨਹੀਂ ਹੋਏਗਾ। ਉਹਦਾ ਸਹੀ ਤਰੀਕਾ ਇਹੀ ਹੈ ਕਿ ਆਪਾਂ ਮ- ਮੰਡੀ ਦੇ ਵਿੱਚ ਲੈ ਜਾਏ ਤੇ ਅ, ਉਸ ਤੋਂ ਬਾਅਦ ਪ੍ਰੋਪਰ ਜਿਹੜੇ ਮਸ਼ੀਨਰੀ, ਜਿਹੜੇ ਆਪਣੇ ਇੰਸਟਰੂਮੈਂਟਸ ਹੈਗੇ ਆ, ਉਹਦੇ ਨਾਲ ਚੈਕਿੰਗ ਕਰਕੇ ਫਿਰ ਆਪਾਂ ਇਹਦੇ ਬਾਰੇ ਕੁਝ ਕੰਕਲੂਸਿਵਲੀ ਕਹਿ ਸਕਦੇ ਹਾਂ।
ਕਿਸਾਨ ਮੈਡਮ ਮੰਡੀ 'ਚ ਦਾਅਵਾ ਕਰ ਰਹੇ ਕਿ ਸਾਡੀ ਲੁੱਟ ਹੋ ਰਹੀ ਹੈ, ਜਿਵੇਂ ਕਿ ਆੜ੍ਹਤੀ ਸੈਲਰ ਮਾਲਕ ਰਲ ਕੇ ਕਰ ਰਹੇ।
ਇਹ ਚੀਜ਼ ਨਾ ਦੇਖੋ, ਅ, ਇਸ ਅ, ਆਪਣੇ ਪੂਰੇ punjab 'ਚ ਵੀ ਚਲੋ ਹੋਇਆ ਹੈ, ਸੁਲਤਾਨਪੁਰ 'ਚ ਵੀ ਕਾਫੀ ਵਾਰ ਆਪਣੇ ਧਿਆਨ 'ਚ ਇਹ ਗੱਲ ਆਈ ਸੀਗੀ ਐਂਡ ਹਰ ਵਾਰੀ ਆਪਾਂ ਨੇ ਇਹ ਕਮਿਟਮੈਂਟ ਕੀਤੀ ਹੈ ਕਿ ਕੰਪਲੇਂਟ ਕਰੇ ਬੰਦੇ, ਆਪਾਂ ਹੰਡਰਡ ਪਰਸੈਂਟ ਉਹਦਾ ਐਕਸ਼ਨ ਲਵਾਂਗੇ। ਇੱਥੇ ਬੈਠੇ ਹੈ ਆਪਣੇ ਕਮੇਟੀ ਤੋਂ ਵੀ ਅ, ਅ, ਬੈਠੇ ਹੈਗੇ ਆ, ਡਿਸਟ੍ਰਿਕਟ ਮੰਡੀ ਆਫੀਸਰ ਨੇ ਵੀ ਕਮਿਟਮੈਂਟ ਕੀਤੀ ਸੀਗੀ, ਬਟ ਬਾਈ ਨੇਮ ਕਿਸੇ ਨੇ ਹੁਣ ਤੱਕ ਕੰਪਲੇਂਟ ਕੀਤੀ ਨਹੀਂ ਹੈ। ਤਾਂ this is also a handicap for us. ਉਸ ਤੋਂ ਬਾਅਦ ਫਿਰ ਆਪਾਂ ਸਹੀ ਤਰ੍ਹਾਂ ਫਿਰ ਐਕਸ਼ਨ ਕਿਵੇਂ ਲੈ ਸਕਦੇ ਆ when we don't know who they are complaining against? ਉਹ ਗੱਲ ਹੈਗੀ ਆ। ਮੈਂ ਹੁਣ ਵੀ ਕਹਿੰਦੀ ਆ, ਜੇ ਇਸ ਤਰ੍ਹਾਂ ਕੋਈ ਸਪੈਸੀਫਿਕ ਪਰਸਨ ਜਾਂ ਕੋਈ ਆੜ੍ਹਤੀਆ ਜਾਂ ਕੋਈ ਐਨੀ ਐਂਟੀਟੀ ਇਸ ਤਰ੍ਹਾਂ ਸਪੈਸੀਫਿਕਲੀ ਕਿਸੇ ਕਿਸਾਨ ਦੇ ਨਾਲ ਅ, ਗਲਤ ਕਰ ਰਹੇ ਆ, ਤਾਂ ਉਹਦਾ ਫਾਰਮਲ ਕੰਪਲੇਂਟ ਮੈਨੂੰ ਕਰੀਏ, ਉਹਦੇ ਉੱਤੇ ਐਕਸ਼ਨ ਮੈਂ ਹੰਡਰਡ ਪਰਸੈਂਟ ਲੈ ਲੈਣੀ। This is my commitment to everyone.